ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਸਾਡੇ ਢੱਠੇ ਤਖਤ ਅਕਾਲ ਤੇ, ਢੱਠੇ ਤਖਤ ਅਕਾਲ ਤੇ ਤੇਰੀ ਹਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ 84 ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ 84 ਨਹੀਂ ਭੁੱਲਦੀ।
ਵਰਲਡ ਫੋਰੈਸਟ ਡੇ ਉੱਤੇ ਮੈਂ ਧੰਨਵਾਦੀ ਹਾਂ ਸਰਬ ਨੌਜਵਾਨ ਸਭਾ ਦਾ, ਜਿਨ੍ਹਾਂ ਨੇ ਕਿ ਬੂਟੇ ਲਾਉਣ ਦਾ, ਨਿੰਮ, ਪਿੱਪਲ ਅਤੇ ਹੋਰ ਬੂਟੇ ਲਾਉਣ ਦਾ ਉਪਰਾਲਾ ਕੀਤਾ ਹੈ, ਕਿਉਂਕਿ ਇਸ ਟਾਈਮ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਉਹ ਧਰਤੀ ਗੰਦੀ ਹੋ ਚੁੱਕੀ ਹੈ। ਬੂਟੇ ਲਾਉਣ ਦੇ ਜੇਕਰ ਅਸੀਂ ਸਾਰੇ ਜਣੇ ਇੱਕ ਇੱਕ ਬੂਟਾ ਲਾਉਣਗੇ ਤਾਂ ਸਾਡਾ ਜਿਹੜਾ ਵਾਤਾਵਰਨ ਸਾਫ਼ ਹੋ ਜਾਏਗਾ। ਮੈਂ ਸਾਰੀ ਟੀਮ ਦਾ ਧੰਨਵਾਦੀ ਹਾਂ, ਪ੍ਰਧਾਨ ਸੁਖਵਿੰਦਰ ਜੀ ਦਾ, ਸੰਤੋਸ਼ ਗੋਗੀ ਦਾ, ਮੈਡਮ ਪ੍ਰਿਤਪਾਲ ਕੌਰ ਤੁੱਲੀ ਜੀ ਦਾ, ਹਰਜੀਤ ਸਿੰਘ ਜੀ ਸਾਡੇ ਵਨ ਰੇਂਜ ਅਫਸਰ ਆਏ ਨੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਤੀਰਥ ਸਿੰਘ ਮੇਰਾ ਭਰਾ ਬੈਠਾ ਹੈ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕਰਕੇ ਮਾਨਵਤਾ ਨੂੰ ਬਚਾਉਣ ਦਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ।
ਪਿੰਡ ਹਾਦੀਆਬਾਦ, ਵਾਰਡ ਨੰਬਰ 45 ਦੀ ਸਰਬ ਨੌਜਵਾਨ ਸਭਾ ਵੱਲੋਂ ਅੱਜ ਬਹੁਤ ਤਗੜਾ ਉਪਰਾਲਾ ਵਾਤਾਵਰਨ ਦਿਵਸ ਉੱਤੇ ਕੀਤਾ ਗਿਆ, ਜਿਸ ਤਹਿਤ ਉਹਨਾਂ ਨੇ ਬੂਟੇ ਲਾ ਕੇ ਇਸ ਦੀ ਮੁਹਿੰਮ ਸ਼ੁਰੂ ਕੀਤੀ ਹੈ। ਜੋ ਇਹਨਾਂ ਪਹਿਲਾਂ ਵੀ ਬੂਟੇ ਲਗਾਏ ਹਨ, ਉਹਦੇ ਵਿੱਚੋਂ 40 ਬੂਟੇ ਵਿੱਚੋਂ 36 ਬੂਟਿਆਂ ਦੀ ਪ੍ਰਾਪਤੀ ਕੀਤੀ ਹੈ। ਇਹਨਾਂ ਦੀ ਬਹੁਤ ਤਗੜੀ ਪ੍ਰਾਪਤੀ ਹੈ। ਇਸੇ ਤਰ੍ਹਾਂ ਹੀ ਇਹ ਕਰਦੇ ਰਹਿਣ ਤੇ ਵਾਤਾਵਰਨ ਦਿਵਸ ਨੂੰ ਮਨਾਉਂਦੇ ਰਹਿਣ। ਵਧੀਆ, thank you.
ਪਾਕ ਪਵਿੱਤਰ ਜਗ੍ਹਾ ਖੂਨ ਨਾਲ ਰੰਗ ਦਿੱਤੀ। ਲਾ ਸ਼ਰਮ ਹਯਾ ਸਰਕਾਰ ਕਿੱਲੀ ਟੰਗ ਦਿੱਤੀ। ਉਹ ਪਾਕ ਪਵਿੱਤਰ ਜਗ੍ਹਾ ਖੂਨ ਨਾਲ ਰੰਗ ਦਿੱਤੀ। ਲਾ ਸ਼ਰਮ ਹਯਾ ਸਰਕਾਰ ਕਿੱਲੀ ਟੰਗ ਦਿੱਤੀ। ਇਹ ਵੇਖ ਕੇ ਆਈ ਚਿਹਰਿਆਂ, ਵੇਖ ਕੇ ਆਈ ਚਿਹਰਿਆਂ ਉੱਤੇ ਉਦਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ 84 ਨਹੀਂ ਭੁੱਲਦੀ।